ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਕੁਲਵੀਰ ਦੀ ਅੱਜ ਮੇਰੇ ਨਾਲ ਹੋ ਰਹੀ ਸੁਬਹ ਸੁਬਹ ਬਹਿਸ। ਕਹਿੰਦਾ ਕਿ ਮੈਂ ਸਕੂਲ ਨਹੀਂ ਜਾਣਾ। ਗੁੱਸੇ ਹੋ ਗਿਆ ਕਿਉਂਕਿ ਸੰਡੇ ਤੋਂ ਬਾਅਦ ਮੰਡੇ ਨੂੰ ਸਕੂਲ ਜਾਣਾ ਇਹਨੂੰ ਸੁਬਹ ਬਹੁਤ ਮੁਸ਼ਕਿਲ ਲੱਗਦਾ ਵਾ। ਇਹਨੂੰ ਐਂ ਹੁੰਦਾ ਕਿ ਅੱਜ ਵੀ ਘਰੇ ਹੀ ਰਹਿ ਲਾ, ਛੁੱਟੀ ਆ। ਤੇ ਮੈਨੂੰ ਕਹਿੰਦਾ, "ਮੇਰੀਆਂ ਬੁੱਕਸ ਨਾ ਪਾ ਮੰਮਾ, ਮੇਰੀਆਂ ਬੁੱਕਸ ਨਾ ਦੇਖ, ਬੈਗ ਨਾ ਦੇਖ।" ਮੈਂ ਉਹਨੂੰ ਸਮਝਾ ਰਹੀ ਹਾਂ ਕਿ ਬੇਟਾ ਅੱਜ ਸਕੂਲ ਚਲੇ ਜਾ। ਫਿਰ ਕਹਿੰਦਾ ਕਿ ਮੈਂ ਬਿਸਕੁਟ ਤਾਂ ਸਾਰੇ ਘਰੇ ਹੀ ਖਾ ਲੈਣੇ। ਮੈਂ ਕਿਹਾ, "ਚੱਲ ਤੂੰ ਘਰੇ ਖਾ ਲਾ, ਸਕੂਲ ਤੋਂ ਪੈਸੇ ਲੈ ਲਈਂ, ਉੱਥੋਂ ਕੁਛ ਖਾ ਲਈਂ ਆਪਣਾ।" ਹੁਣ ਫੋਨ ਉਠਾ ਕੇ ਬਿਸਕੁਟ ਖਾ ਰਿਹਾ ਤੇ ਉਹਦੇ ਪਾਪਾ ਨੂੰ ਕਹੀ ਜਾ ਰਿਹਾ ਕਿ ਤੈਨੂੰ ਸਕੂਲ ਤਾਂ ਜਾਣਾ ਹੀ ਪੈਣਾ ਵਾ। ਫਿਰ ਮੈਂ ਉਹਨੂੰ ਥੋੜ੍ਹਾ ਬਹੁਤਾ ਸਮਝਾ ਰਹੀ ਹਾਂ ਕਿ ਬੇਟਾ ਤੂੰ ਸਕੂਲ ਜਾਇਆ, ਅੱਗੇ ਤੈਨੂੰ ਦੁਸਹਿਰੇ ਦੀਆਂ ਛੁੱਟੀਆਂ ਹੋ ਜਾਣੀਆਂ। ਫਿਰ ਉਹਨੇ ਫੋਨ ਚੱਕ ਕੇ ਕਹਿੰਦਾ, "ਚਲੋ ਠੀਕ ਹੈ, ਮੈਂ ਚਲ ਜਾਂਦਾ ਮੰਮੀ ਸਕੂਲ, ਤੇ ਮੈਨੂੰ 2 ਮਿੰਟ ਲਈ ਫੋਨ ਦੇ ਦਿਓ ਦੇਖਣ ਨੂੰ।" ਮੈਂ ਕਿਹਾ, "ਚੱਲ ਸੁਬਹ ਸੁਬਹ ਫੋਨ ਦੇਖ ਲਾ।" ਤੇ ਕਹਿੰਦਾ ਕਿ ਡਰਾਈਵਰ ਅੰਕਲ ਨੂੰ ਫੋਨ ਲਾ ਕੇ ਪਹਿਲਾਂ ਕਹੋ ਕਿ ਤੁਸੀਂ ਆਓ ਨਾ ਕੁਲਬੀਰ ਨੂੰ ਲੈਣ। ਫਿਰ ਮੈਂ ਉਹਨੂੰ ਡਰਾਈਵਰ ਅੰਕਲ ਨੂੰ ਫੋਨ ਲਾ ਕੇ ਦਿੱਤਾ। ਮੈਂ ਕਿਹਾ, ਡਰਾਈਵਰ ਅੰਕਲ ਕਹਿੰਦੇ ਤੇ ਅਸੀਂ ਤਾਂ ਅੱਜ ਆਉਣਾ ਵਾ ਕੁਲਬੀਰ ਨੂੰ ਸਕੂਲੋਂ ਲੈਣ, ਕਿਉਂਕਿ ਅੱਜ ਮੰਡੇ, ਅੱਜ ਕੋਈ ਛੁੱਟੀ ਨਹੀਂ। ਮੇਰੇ ਕੰਨ ਨਾਲ ਕੰਨ ਲਾ ਕੇ ਗੱਲ ਸੁਣਦਾ ਪਿਆ ਵਾ ਕਿ ਮੰਮੀ ਸੱਚੀ ਫੋਨ ਲਾਉਂਦੇ ਕਿ ਝੂਠ ਬੋਲਦੇ ਆ। ਹੁਣ ਬਾਹਰ ਨੂੰ ਭੱਜ ਗਿਆ, ਉਹਨੂੰ ਐਂ ਹੋ ਗਿਆ ਕਿ ਅੱਜ ਤਾਂ ਮੈਨੂੰ ਛੁੱਟੀ ਆ, ਅੰਕਲ ਨੂੰ ਫੋਨ ਲਾ ਤਾ ਮੰਮੀ ਨੇ। ਪਰ ਇਹਨੂੰ ਕੀ ਪਤਾ ਕਿ ਹਲੇ ਟਾਈਮ ਨਹੀਂ ਹੋਇਆ ਸਕੂਲ ਜਾਣ ਦਾ। ਜਦੋਂ ਟਾਈਮ ਹੋਇਆ ਤੇ ਮੰਮੀ ਨੇ ਉਹਦੇ ਮੈਨੂੰ ਰੈਡੀ ਕਰ ਹੀ ਦੇਣਾ ਸਕੂਲ ਦੇ ਲਈ, ਕਿਉਂਕਿ ਜਿਹਨੂੰ ਪਹਿਲੋਂ ਦੱਸ ਦਈਏ ਤੇ ਪਰੇਸ਼ਾਨ ਬਹੁਤ ਕਰਦਾ ਰਹਿੰਦਾ ਵਾ। ਹੁਣ ਮੇਰੇ ਉੱਪਰ ਬਿਸਕੁਟ ਸਿੱਟੀ ਜਾ ਰਿਹਾ ਕਿ ਮੈਨੂੰ ਸਕੂਲ ਕਿਉਂ ਕਹਿ ਰਹੇ ਹੋ ਕਿ ਜਾਣਾ, ਜਾਣਾ, ਜਾਣਾ। ਇਹਨੇ ਸਾਰਾ ਦਿਨ ਏਦਾਂ ਸ਼ਰਾਰਤ ਕਰਨੀ ਹੁੰਦੀ। ਅੱਜ ਸੁਬਹ ਸੁਬਹ ਹੀ ਉੱਠ ਖੜਿਆ, ਪਹਿਲਾਂ ਤਾਂ ਉੱਠਦਾ ਹੀ ਨਹੀਂ ਹੁੰਦਾ, ਪੂਰੇ ਸਕੂਲ ਦੇ ਟਾਈਮ ਤੇ ਹੀ ਉੱਠਦਾ ਵਾ। ਅੱਜ ਜੇ ਸੁਬਹ ਜਲਦੀ ਉੱਠਿਆ ਵਾ ਤੇ ਬਸ ਇੱਕੋ ਹੀ ਜਿੱਦ ਲਗਾਈ ਹੋਈ ਆ ਕਿ ਮੈਂ ਸਕੂਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ। ਬਿਸਕੁਟ ਖਾ ਕੇ ਫੇਰ ਦੌੜ ਜਾਂਦਾ ਵਾ, ਫੇਰ ਕਹਿ ਦਿੰਦਾ ਬਾਹਰ ਤਾਂ ਦਿਨ ਚੜ੍ਹ ਗਿਆ, ਕਿਉਂਕਿ ਸੁਬਹ ਹਨੇਰਾ ਸੀ। ਤੇ ਹੁਣ ਮੈਂ ਸੋਚ ਰਹੀ ਸੀ ਕਿ ਮੈਂ ਕੁਲਵੀਰ ਲਈ ਖਾਣਾ ਖੁਣਾ ਬਣਾਵਾਂ, ਇਹਦੇ ਸਕੂਲ ਨੂੰ ਰੈਡੀ ਕਰਾਂ, ਇਹਨੂੰ ਤਿਆਰੀ ਸ਼ਿਆਰੀ, ਕਿਉਂਕਿ 7:15 ਤੇ ਇਹਦੀ ਆ ਜਾਂਦੀ ਆ ਵੈਨ ਸਕੂਲ ਵਾਲੀ। ਚਲੋ ਹੁਣ ਆਪਾਂ ਵੀ ਇੱਥੋਂ ਉੱਠਦੇ ਹਾਂ ਤੇ ਕੁਲਵੀਰ ਦਾ ਸਮਾਨ ਥੋੜ੍ਹਾ ਬਹੁਤਾ ਸੈਟਅਪ ਕਰਕੇ ਚੱਲਦੇ ਹਾਂ ਬਾਹਰ ਨੂੰ। ਕੁਲਵੀਰ ਨੂੰ ਦੇਖਦੇ ਹਾਂ ਸਕੂਲ ਦੇ ਵਿੱਚ ਜੇ ਲੰਚ ਬਾਕਸ ਦੇ ਵਿੱਚ ਕੀ ਕੀ ਬਣਾ ਕੇ ਦੇਈਏ। ਠੀਕ ਹੈ ਜੀ, ਮਿਲਦੇ ਹਾਂ ਫਿਰ, ਬਾਏ ਬਾਏ।